ਕੀ ਰੂਸ ਨੇ ਕੈਂਸਰ ਦਾ ਇਲਾਜ ਲੱਭ ਲਿਆ ਹੈ? ਦੋ ਹਜ਼ਾਰ ਪੱਚੀ ਵਿੱਚ ਰੂਸ ਨੇ ਮਨੁੱਖੀ ਇਤਿਹਾਸ ਦਾ ਨਵਾਂ ਪੰਨਾ ਲਿਖ ਦਿੱਤਾ ਹੈ। ਰੂਸ ਨੇ ਇੱਕ ਨਵਾਂ ਐਮ ਆਰ ਐਨ ਏ ਟੀਕਾ ਇੰਟੇਰੋਮਿਕਸ ਨੂੰ ਇਜਾਦ ਕਰਨ ਦਾ ਦਾਅਵਾ ਕੀਤਾ ਹੈ, ਜੋ ਕੈਂਸਰ ਉੱਤੇ ਸੌ ਫੀਸਦੀ ਪ੍ਰਭਾਵਸ਼ਾਲੀ ਦੱਸਿਆ ਜਾ ਰਿਹਾ ਹੈ। ਇਹ ਟੀਕਾ ਹਰੇਕ ਮਰੀਜ਼ ਦੇ ਟਿਊਮਰ ਮੁਤਾਬਿਕ ਵਿਅਕਤੀਗਤ ਤੌਰ ਤੇ ਤਿਆਰ ਹੁੰਦਾ ਹੈ, ਜਿਸ ਨਾਲ ਮਰੀਜ਼ ਦਾ ਆਪਣਾ ਹੀ ਇਮਿਊਨ ਸਿਸਟਮ ਕੈਂਸਰ ਸੈੱਲਾਂ ਨੂੰ ਖਤਮ ਕਰ ਦਿੰਦਾ ਹੈ। ਸ਼ੁਰੂਆਤੀ ਟੈਸਟਾਂ ਵਿੱਚ ਇਹ ਟੀਕਾ ਅਠਤਾਲੀ ਮਰੀਜ਼ਾਂ ਉੱਤੇ ਵਰਤ ਕੇ ਦੇਖਿਆ ਗਿਆ ਹੈ। ਚੰਗੀ ਖਬਰ ਇਹ ਹੈ ਕਿ ਇਸ ਟੀਕੇ ਦੇ ਕਿਸੇ ਵੀ ਤਰ੍ਹਾਂ ਦੇ ਵੱਡੇ ਨੁਕਸਾਨ ਜਾਂ ਗੰਭੀਰ ਸਾਈਡ ਇਫੈਕਟ ਨਹੀਂ ਆਏ। ਇਸ ਟੀਕੇ ਦਾ ਪਹਿਲਾ ਵਰਜ਼ਨ ਅੰਤੜੀਆਂ ਨਾਲ ਸੰਬੰਧਿਤ ਕੈਂਸਰ ਲਈ ਬਣਾਇਆ ਗਿਆ ਹੈ, ਪਰ ਅਗਲੇ ਚਰਨਾਂ ਵਿੱਚ ਇਹ ਘਾਤਕ ਦਿਮਾਗੀ ਕੈਂਸਰ ਅਤੇ ਚਮੜੀ ਨਾਲ ਸੰਬੰਧਿਤ ਕੈਂਸਰ ਲਈ ਵੀ ਵਿਕਸਿਤ ਕੀਤਾ ਜਾ ਰਿਹਾ ਹੈ। ਜਾਣਕਾਰ ਦੱਸਦੇ ਹਨ ਕਿ ਇਹ ਟੀਕਾ ਰੂਸ ਦੇ ਲੋਕਾਂ ਲਈ ਤਾਂ ਮੁਫਤ ਹੋਵੇਗਾ ਅਤੇ ਉਮੀਦ ਹੈ ਕਿ ਹੋਰ ਦੇਸ਼ਾਂ ਨੂੰ ਵੀ ਇਹ ਵਾਜਬ ਰੇਟਾਂ ਉੱਤੇ ਮੁਹੱਈਆ ਕਰਵਾਇਆ ਜਾਵੇਗਾ। ਪਰ ਅੱਜ ਵੀ ਮਾਹਿਰ ਆਖਦੇ ਹਨ ਕਿ ਵੱਡੇ ਪੱਧਰ ਉੱਤੇ ਹੋਰ ਟੈਸਟ ਲਾਜ਼ਮੀ ਹਨ। ਅਸੀਂ ਹੋਰ ਇੰਤਜ਼ਾਰ ਕਰਾਂਗੇ। ਜੇ ਇਹ ਨਤੀਜੇ ਠੀਕ ਰਹੇ ਤਾਂ ਕੈਂਸਰ ਖਿਲਾਫ ਜੰਗ ਵਿੱਚ ਇਹ ਦਵਾਈ ਵੱਡੀ ਉਮੀਦ ਬਣ ਸਕਦੀ ਹੈ। ਤੁਹਾਨੂੰ ਕੀ ਲੱਗਦਾ ਹੈ, ਇਹ ਇਲਾਜ ਕਿੰਨਾ ਕੁ ਸਫਲ ਹੋਵੇਗਾ?